ਨਾ ਨਾ ਇਹਨੂੰ ਬਲਾਮਾ ਤੋਂ ਛੋਟਾ ਬੰਦਾ ਕਹਿ ਰਿਹਾ ਤੁਸੀਂ ਸੁਣ ਮੇਰੀ ਗੱਲ ਮੈਂ ਟ੍ਰੈਲੀ ਬੱਸ ਨੂੰ ਵੀ ਕਿਹਾ ਜੀ ਮਾਹ ਲੰਗਰ ਆਣ ਦੋ ਮਾਹ ਚੱਲ ਲੰਗਰੋਂ ਮੋੜੇ ਤੇ ਜਾ ਕੇ ਨੇ ਆਉਣਗੇ ਜੀ ਕਮਾਲ ਕਰੀਏ ਨੇ ਤੁਸੀਂ ਪਟਨਾ ਜਿਹੜੇ ਛੋਟੀ ਗੱਡ ਜੇ ਯਾਰ ਤੁਸੀਂ ਕਮਲਕੁੱਟੀ ਜਾਂਦੇ ਹੋ ਟ੍ਰੈਲੀ ਆਊਗੀ ਤੁਸੀਂ ਕੌਣ ਰੁਕਣ ਵਾਲੇ ਟ੍ਰੈਲੀ ਆਊਗੀ ਆਜੂਗੀ ਕਿਹਨੇ ਕਿਹਾ ਜਿਦ ਨੂੰ ਆਏ ਰੋ ਯਾਰ ਮੈਂ ਤੁਹਾਨੂੰ ਆਪ ਕਿਹਾ ਤੁਸੀਂ ਆਪ ਕਿਹਾ ਮੈਂ ਤੁਸੀਂ ਆਪੇ ਕਿਹਾ ਤੁਹਾਨੂੰ ਕਿਸੇ ਚੀਫ ਨੇ ਕਿਹਾ ਤੁਸੀਂ ਆਪ ਕਹਿ ਕਿ ਤੁਹਾਨੂੰ ਚੀਜ਼ ਨਹੀਂ ਕਹਿ ਦਿੱਤੀ ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ ਮੈਂ ਇਹੀ ਕਿਹਾ ਮਟਰਲੀ ਰੋਗ ਨੂੰ ਮਟਰਲੀ ਤੁਸੀਂ ਕਿਹਾ ਕਿ ਕਿ ਲੋਜਿਕ ਬੰਦ ਕਿਉਂ ਰੋਕੋਗੇ ਆਊਗੀ ਟਰਾਲੀ ਸਾਰਾ ਕੁਝ ਆਊਗਾ ਟਰੱਕ ਆਉਣਗੇ ਲੰਗਰ ਆਊਗਾ ਮੈਂ ਲੰਗਰ ਨਾ ਨਾ ਟਰੱਕ ਤਾਂ ਆਉਣਗੇ ਟਰਾਲੀ ਵੀ ਆਊਗੀ ਕੋਈ ਗੱਲ ਨਹੀਂ ਲੜ ਰਹੇ ਤਾਂ ਥੋੜਾ ਦਿਮਾਗ ਖਰਾਬ ਹੋਇਆ ਫੇਰ ਨਾ ਹੋਇਆ ਹੋਇਆ ਤੇਰਾ ਹੋਇਆ ਤੂੰ ਬਾਹਰ ਨੂੰ ਡرائیਵ ਨਾ ਇਹ ਕਹਿ ਰਹੇ ਵੀ ਉਧਰ ਦੀ ਆ ਇਧਰ ਦੀ ਤੂੰ ਕੌਣਾ ਕਹਿਣਾ ਤੇ ਤੂੰ ਕੌਣਾ ਕਹਿਣਾ ਹੈਲੋ ਤੈਨੂੰ ਕਿਹਾ ਕੀ ਨਹੀਂ ਬਣਾਇੰਦਾ ਸਰ ਆਪੇ ਲੈ ਆਰਡਰ ਤਾਂ ਤੂੰ ਫਿਰਦੇ ਨਹੀਂ ਕੰਪਲੇਂਟ ਕਰਾਂਗੇ ਨਹੀਂ ਕਹਿ ਆ ਵੀ ਕਿਨੇ ਦਿੱਤਾ ਉੱਡ ਉਹ ਅਸ ਜਿੰਨੇ ਕਹ ਉਹ ਅਸ ਨੂੰ ਫੋਨ ਲਾ ਫੋਨ ਲਾ ਵਸ ਹੱਥ ਜਿਨਾ ਕਰ ਉਹ ਫੋਨ ਲਾ ਉਹ ਅਸ ਨੂੰ ਕਿਹਨੂੰ ਕਰ ਰਹੇ ਹਾਂ ਇੱਕ ਮਿੰਟ ਕੀ ਯਾਰ ਤਾਂ ਤੂੰ ਬਾਹਰਲੇ ਬੰਦੇ ਤੋਂ ਮੋੜੀਏ ਨਾ ਹਾਂ ਹਾਂ ਮਾਰੇਗਾ ਮੇਰੇ ਮਾਰੇਗਾ ਤੈਨੂੰ ਲੱਗ ਰਿਹਾ ਪਤਾ ਤੈਨੂੰ ਮਾਰੇਗਾ ਦਾ ਔਰ ਅਮਰ ਰੁਕ ਜਾ ਮੈਂ ਬੱਜੂ ਗਈ ਇਹਦਾ ਗੱਲ ਕਰ ਰਹੇ ਹਾਂ ਬੱਜੂ ਗਈ ਹੈ ਜਿਹੜੇ ਤੇ ਲੱਛਣ ਨੇ ਬੱਜੂ ਵਦਨ ਦੱਸ ਰਹੀ ਤੇਰੇ ਬੱਜੂ ਵਾ ਕਿਹੜੀ ਦੇ ਅੱਜ ਵਦਨ ਨੂੰ ਬੱਜੂ ਵਾ ਮੈਂ ਕਿਹੜੀ ਬੋਲ ਰਹੀ ਆ ਨਾ ਨਾ ਹਾਂ ਹਾਂ ਦੱਸ ਦੱਸ ਔਰ ਅਮਰ ਮੈਂ ਦੱਸ ਤਾ ਮੈਨੂੰ ਦੱਸ ਤਾ ਤੂੰ ਉਪਰ ਦਾ ਵੀ ਚਪੇੜੇ ਪੈਣੇ ਨੇ ਉਹ ਤੇਰੇ ਨਾ ਨਾ ਤੈਨੂੰ ਪਤਾ ਮੇਰੇ ਉਹਨੇ ਚਪੇੜਾ ਨਹੀਂ ਪੈਣੇ ਤਾਂ ਪਤਾ ਨਾ ਨਾ ਤੂੰ ਰੋਕ ਤੂੰ ਦੁਬਾਰੇ ਰੋਕ ਤੈਨੂੰ ਇੱਥੇ ਉੱਥੇ ਆ ਕੇ ਰੋਕ ਦੇਣ ਦੱਸੂ ਤੂੰ ਦੁਬਾਰੇ ਤਾਂ ਜਦੋਂ ਰੋਕੋ ਤੇ ਆ ਗਈ ਨਾ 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 ਤੇਰੋਂ ਕਿਰ ਤੂੰ ਗਈ ਆ ਤੂੰ ਕਹੇ ਤੇ ਰੁਕੀ ਆ 1 ਮੀਟਰ ਦਾ ਮੰਨ ਲਾ ਤੂੰ ਕਹੇ ਤੇ ਰੁਕੀ ਆ ਤੂੰ ਕਹੇ ਤੇ ਤੂੰ ਰੁਕੀ ਆ ਕੋਈ ਨਾ ਫਿਰ ਨਾ ਵਸਦੀ ਬਰਾਬਰ ਲਉ ਐਸੀ ਬਲਾ ਯਾਰ ਤੂੰ ਲੰਘ ਜਾ ਵਸੇ ਉਹ ਤੂੰ ਐਸੀ ਬਲਾ ਯਾਰ ਨਾ ਨਾ ਉਹ ਮੋਢੇ ਤੇ ਰੱਖੀ ਲਾਉਣਗੇ ਜੇ ਮੋਢੇ ਤੇ ਜਾਊਗਾ ਜੀ ਨਹੀਂ ਆਜੂਗੀ ਤੂੰ ਕਹਿੰਦਾ ਤੂੰ ਕਿਹਾ ਯਾਰ ਤੂੰ ਆਪੇ ਲੇ ਕਹਿ ਰਿਹਾ ਹਾਂ ਮੈਂ ਕਿਹਾ ਉਹ ਐਸੀ ਨੇ ਕਿਹਾ ਤੂੰ ਕਹਿ ਰਿਹਾ ਤੂੰ ਹੱਥ ਤੇ ਚਲਦੇ ਜਾਊਗਾ ਟਰਾਲੀ ਆਊਗੀ ਇਹ ਕਹਿ ਰਿਹਾ ਟਰਾਲੀ ਆਊਗੀ ਲੰਘੇ ਰਹੂਗਾ ਕਿ ਹੰਦਰ ਠੀਕ ਆ ਫਿਰ ਤੁਹਾਡੀ ਆਜੂਗੀ ਫਿਰ ਪੱਥਰ ਨਾ ਤੂੰ ਰੋਕ ਕਿ ਤੂੰ ਵਾਰੇ ਜਾ ਕੇ ਹੁਣ ਤਾਊਗੀ ਦੱਸ ਕਿੱਥੇ ਆ ਕਿਹੜੇ ਗੇਟ ਤੇ ਰੋਕਣਾ ਅਸੀਂ ਉਸੇ ਗੇਟ ਤੋਂ ਕੱਢਾਂਗੇ ਜੇ ਤਿੰਨ ਨੰਬਰੋਂ ਉਹ ਅਸੀਂ ਤੇਰੇ ਤੋਂ ਕੱਢਾਂਗੇ ਇਹ ਕੀ ਸਾਹਮਣੇ ਆ ਗਿਆ ਤੂੰ ਨਿਕਲ ਨਾ ਇੱਕ ਦੋ ਵਾਰ ਤੂੰ ਨਿਕਲੀ ਆਰਡਰ ਯਾਰ ਅਸੀਂ ਦਾ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਨੇ ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ ਜੇ ਤਿੰਨ ਨੰਬਰ ਤੋਂ ਖਾਵੇਂ ਦਾ ਤੈਨੂੰ ਕੱਢਣਾ ਮੇਰੇ ਮਨ ਤੁਸੀਂ ਕਿਉਂ ਰੋਕੀ ਆ ਇੱਕ ਨੰਬਰ ਤੇ ਯਾਰ ਰੋਕੀ ਹੋਈ ਆ ਹੁਣ ਹੁਣ ਦੇ ਰੋਕੀ ਉੱਥੇ ਖੜੇ ਯਾਰ ਉੱਥੇ ਖੜੀ ਕੇ ਬਾਈ ਬਣੇ ਤੋੜਨਾ ਨਹੀਂ ਕੁਝ ਨਹੀਂ ਯਾਰ ਇਹ ਨਾ ਤੁਸੀਂ ਕਮਾਓ ਨਾ ਕਦੇ ਤਿੰਨ ਕਦੇ ਇੱਕ ਕਦੇ ਦੋ ਹਰ ਜਗ੍ਹਾ ਜਾ ਕੇ ਵੀ ਰੋਕ ਲੈਂਦੇ ਹੋ ਗੇਟ ਬੰ